ਪਾਤੜਾਂ ਦੇ ਸੁਤਰਾਨਾ ਵਿਖੇ ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਤੇ ਚੰਦੂ ਮਾਜਰਾ ਨੇ ਕੀਤਾ ਦੌਰਾ। ਉੱਥੇ ਪਹੁੰਚ ਕੇ ਕਿਸਾਨਾਂ ਦੀਆਂ ਸੁਣੀਆਂ ਮੁਸ਼ਕਿਲਾਂ, ਕਿਸਾਨਾਂ ਨੂੰ ਹਰ ਇੱਕ ਮੁਸ਼ਕਿਲ ਦੀ ਮਦਦ ਕਰਨ ਦਾ ਦਿੱਤਾ ਭਰੋਸਾ। ਸੁਰਜੀਤ ਸਿੰਘ ਰੱਖੜਾ ਨੇ ਸਰਕਾਰ ਨੂੰ ਸਰਬ ਪਾਰਟੀ ਮੀਟਿੰਗ ਬੁਲਾਉਣ ਦੀ ਆਖੀ ਗੱਲ ਤੇ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਆਪ ਸਰਕਾਰ ਅਤੇ ਕੇਂਦਰ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ। ਇਸ ਮੌਕੇ ਇਨ੍ਹਾਂ ਦੇ ਨਾਲ ਸਾਬਕਾ ਪਨ ਐਗਰੋ ਦੇ ਚੇਅਰਮੈਨ ਰਣਧੀਰ ਸਿੰਘ ਰੱਖੜਾ, DTO Karam Singh, Ashok Modgil, Rana Sekhon ਅਤੇ ਸਰਕਲ ਪ੍ਰਧਾਨ ਹਰਸ਼ਪਾਲ ਸਿੰਘ ਵੀ ਰਹੇ ਮੌਜੂਦ।
ਕਹਿ ਰਹੀਆਂ ਵੀ ਇਹ ਕੁਦਰਤ ਦੇ ਹੱਥ ਵੱਸ ਵਾ ਸਭ ਕੁਝ। ਕੀ ਸਰਕਾਰਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਜਿਹੜੇ ਡੈਮਾਂ ਦੇ ਵਿੱਚੋਂ ਪਾਣੀ ਸਹੀ ਟਾਈਮ ਤੇ ਛੱਡਿਆ ਜਾਵੇ ਕਿ ਬਰਬਾਦੀ ਨਾ ਹੋਵੇ?
ਜਿਹੜੀ ਪਹਿਲਾਂ ਤਾਂ ਘੱਗਰ ਦੀ ਗੱਲ ਹੈ।
ਹਾਂਜੀ।
ਘੱਗਰ ਤਬਾਹੀ ਦਾ ਕਾਰਨ ਹੈ ਲੋਕਾਂ ਦਾ।
ਹਾਂਜੀ।
ਜਿੰਨਾ ਨੁਕਸਾਨ ਘੱਗਰ ਕਰ ਰਿਹਾ ਹੈ ਉਹ ਕੋਈ ਨਹੀਂ। ਦੂਜੀ ਗੱਲ, ਸਰਕਾਰਾਂ ਕਰਕੇ ਹੀ ਸਾਰਾ ਕੁਝ ਹੋ ਰਿਹਾ ਹੈ। ਇਹ ਮੈਨ ਮੇਡ ਫਲੱਡ ਨੇ।
ਠੀਕ ਹੈ ਜੀ।
ਜੇ ਕਿਤੇ ਸ਼ੁਰੂ ਦੇ ਵਿੱਚ ਅਸਲ ਅਸੂਲ ਕੀ ਹੈ ਕਿ ਜਿਹੜਾ ਡੈਮਾਂ ਦਾ ਪਾਣੀ ਹੈ 25% ਹਮੇਸ਼ਾ ਚੱਲਣਾ ਚਾਹੀਦਾ ਹੈ।
ਹਾਂਜੀ।
ਜਦੋਂ ਚੱਲਣਾ ਚਾਹੀਦਾ ਹੈ, ਲੋੜ ਹੁੰਦੀ ਹੈ, ਉਦੋਂ ਇਹ ਬਿਲਕੁਲ ਬੰਦ ਕਰ ਦਿੰਦੇ ਨੇ। ਜਿਹੜੇ ਦਰਿਆ ਨੇ ਉਹ ਖਾਲੀ ਰਹਿ ਜਾਂਦੇ ਨੇ। ਜੇ ਆਪਾਂ ਉਹਨਾਂ ਨੂੰ ਚੱਲਦੇ ਕੰਟੀਨਿਊਸਲੀ ਚੱਲੀਏ, ਪਤਾ ਹੈ ਮੌਸਮ ਦੱਸਦਾ ਹੈ ਕਿ ਸਾਉਣ ਦੇ ਵਿੱਚ ਮੀਂਹ ਪੈਣਾ ਹੈ, ਕਿੰਨਾ ਮੀਂਹ ਪੈਣਾ ਹੈ, ਕਿੰਨੀ ਕੁਆਂਟੀਟੀ ਹੋਣੀ ਉਹ ਵੀ ਪਤਾ ਹੈ, ਪਰ ਇਹ ਪਹਿਲਾਂ ਡੈਮਾਂ ਨੂੰ ਭਰ ਲੈਂਦੇ ਨੇ, ਫਿਰ ਲੋਕਾਂ ਦੀ ਤਬਾਹੀ ਦੇ ਲਈ ਖੁੱਲ੍ਹਾ ਛੱਡ ਦਿੰਦੇ ਨੇ। ਪਰ ਜੇ ਸਰਕਾਰਾਂ ਸਿੰਸੀਅਰਲੀ, ਅੱਜ ਵੀ ਚਾਹੇ ਨਾਲ ਗੱਲ ਹੋਈ ਹੈ ਕਿ ਆਪਾਂ ਉਦੋਂ ਹੀ ਨਾ ਗੱਲ ਕਰੀਏ ਜਦੋਂ ਹੜ੍ਹ ਆ ਜਾਂਦਾ ਹੈ, ਜਦੋਂ ਆਪਾਂ ਵੀ ਉਦੋਂ ਹੀ ਇਕੱਠੇ ਹੁੰਦੇ ਹਾਂ, ਕਿ ਆਪਾਂ ਉਹ ਤੋਂ ਬਿਨਾਂ ਵੀ ਇਕੱਠੇ ਹੋ ਕੇ, ਦੇਖੋ ਪਹਿਲੇ ਵੀ ਪ੍ਰਪੋਜ਼ਲ ਬਣਾਈ ਸੀ ਕਿ ਜੇ ਕਿਤੇ ਪਿੱਛੇ ਡੈਮ ਬਣ ਜਾਵੇ ਤੇ ਡੈਮ ਦੇ ਵਿੱਚੋਂ ਆਪਾਂ ਬਿਜਲੀ ਵੀ ਪੈਦਾ ਕਰ ਲਈਏ, ਉਹਦੇ ਨਾਲ ਆਪਾਂ ਨਹਿਰਾਂ ਕੱਢ ਕੇ ਲੋਕਾਂ ਨੂੰ ਇਰੀਗੇਸ਼ਨ ਦਾ ਕੰਮ ਲੈ ਲਈਏ, ਤੇ ਪਲੱਸ ਜਿੰਨਾ ਵੀ ਇਹ ਚਾਹੇ ਦਰਿਆ ਨੇ ਚਾਹੇ ਘੱਗਰ ਹੈ, ਇਹਨਾਂ ਦੇ ਜਿਹੜੇ ਬਰਮ ਨੇ ਉਹ ਤਕੜੇ ਕਰੀਏ।
ਠੀਕ ਹੈ ਜੀ।
ਤਕੜੇ ਕੀ ਕਰੀਏ, ਉਹਦੇ ਸੜਕਾਂ ਬਣਾ ਦੇਣੀਆਂ ਚਾਹੀਦੀਆਂ ਨੇ, ਲੋਕ ਚੱਲਣ ਉਹਨਾਂ ਤੇ, ਨਾ ਤਾਂ ਉਹਦੇ ਨਾਲ ਦਵਾਈ ਹੋ ਜਾਂਦੀ ਹੈ, ਟੁੱਟਦਾ ਨਹੀਂ, ਤੇ ਚੈਨਲਾਈਜ਼ ਡੂੰਘੇ ਕਰ ਦਈਏ। ਅੱਜ ਕੀ ਹੈ, ਸਰਕਾਰ ਕਹਿੰਦੇ 200 ਕਰੋੜ ਰੁਪਏ ਲਾਤਾ ਜੀ, 250 ਕਰੋੜ ਰੁਪਏ ਕਾਹਦੇ ਲਾਤਾ? ਕੱਖ ਪੱਟਦੇ ਜੀ, ਕੱਖ ਹੀ ਪੱਟਦੇ ਨਾ। ਕੱਖ ਪੱਟਣ ਜਦੋਂ ਵੀ ਕਿਤੇ ਹੜ੍ਹ ਆਉਂਦੇ ਨੇ ਤਾਂ ਉਹਨਾਂ ਸਿਲਟ ਆਉਂਦੀ ਹੈ, ਸਿਲਟ ਆਉਂਦੀ ਹੈ, ਉਹਦੇ ਨਾਲ ਦਰਿਆ ਦੇ ਵਿੱਚ ਸਿਲਟ ਜੰਮ ਜਾਂਦੀ ਹੈ, ਪਾਣੀ ਦੀ ਨਿਕਾਸੀ ਘੱਟ ਜਾਂਦੀ ਹੈ। ਜੇ ਸਿਲਟ ਨੂੰ ਹਰ ਸਾਲ ਕੱਢਦੇ ਰਹੀਏ ਆਪਾਂ ਤਾਂ ਉਹਦੇ ਨਾਲ ਦਰਿਆ ਦਾ ਵਹਾਅ ਜਿਹੜਾ ਪੂਰਾ ਚੱਲਦਾ ਰਹਿੰਦਾ।
ਡਾਕਟਰ ਸਾਹਿਬ, ਤੁਹਾਡੇ ਵੱਲੋਂ, ਪਰਿਵਾਰ ਵੱਲੋਂ ਕਿੰਨੀ ਮਦਦ ਕੀਤੀ ਗਈ ਹੜ੍ਹ ਪੀੜਤਾਂ ਦੇ ਲਈ?
ਦੇਖੋ, ਅਸੀਂ 10 ਕਰੋੜ ਰੁਪਈਆ ਕਿਹਾ ਕਿ 10 ਕਰੋੜ ਰੁਪਈਆ ਇਹਦੇ ਲਈ ਲਾਵਾਂਗੇ। ਇਹ ਡਿਊਟੀ ਬਣਦੀ ਹੈ, ਫਰਜ਼ ਬਣਦਾ। ਜੇ ਆਪਾਂ ਜਾ ਕੇ ਦਿੱਲੀ ਦੇ ਵਿੱਚ ਸੇਵਾ ਕਰ ਸਕਦੇ ਹਾਂ ਜਾਂ ਆਪਾਂ ਤਾਮਿਲਨਾਡੂ ਦੇ ਵਿੱਚ ਕਰ ਸਕਦੇ ਹਾਂ, ਇਹ ਆਪਣੇ ਘਰ ਹੈ, ਇੱਥੇ ਦੁੱਗਣੀ ਬਣਦੀ ਸੀਗੀ।
10 ਕਰੋੜ ਪੰਜਾਬ ਵਾਸਤੇ ਜਾਂ ਆਪਣੇ ਹਲਕੇ?
ਨਾ ਨਾ, ਪੰਜਾਬ ਵਾਸਤੇ, ਸਾਰੇ ਪੰਜਾਬ ਵਾਸਤੇ, ਸਾਰੇ ਪੰਜਾਬ ਵਾਸਤੇ। ਤੇ ਕੋਸ਼ਿਸ਼ ਕਰਾਂਗੇ ਕਿ ਵੀ ਜੋ ਵੱਧ ਤੋਂ ਵੱਧ ਹੋ ਸਕਦਾ ਉਹ ਕਰੀਏ। ਇਹ ਡਿਊਟੀ ਹੈ, ਇਹ ਕੋਈ ਅਹਿਸਾਨ ਨਹੀਂ, ਕੋਈ ਕੁਛ ਹੋਰ ਨਹੀਂ। ਜੇ ਗੁਰੂ ਮਹਾਰਾਜ ਨੇ ਬਾਬੇ ਨਾਨਕ ਨੂੰ ਦਿੱਤਾ ਹੈ ਤਾਂ ਆਪਾਂ ਉਹਦੇ ਵਿੱਚੋਂ ਕੁਝ ਦੇ ਸਕਦੇ ਹਾਂ। ਤੇ ਜੇ ਇਹ ਕਿੱਥੋਂ ਲਿਆ, ਕਿੱਥੋਂ ਹੈ? ਸੋਸਾਇਟੀ ਤੋਂ ਲਿਆ, ਪਰਮਾਤਮਾ ਤੋਂ ਲਿਆ। ਅਸੀਂ ਤਾਂ ਦਿੱਤੇ ਹੋਏ ਤੋਂ ਕੁਝ ਦੇ ਰਹੇ ਹਾਂ ਉਹਦੇ ਚੋਂ। ਸੋ ਇਹ ਆਪਣੀ ਡਿਊਟੀ ਬਣਦੀ ਆ, ਆਪਾਂ ਸਾਰੇ ਜਾਣੇ ਰਲ ਕੇ। ਇਹ ਜਦੋਂ ਹਾਲਾਤ ਖਰਾਬ ਹੁੰਦੇ ਨੇ, ਹੜ੍ਹ ਆਉਂਦੇ ਨੇ, ਇਹ ਇਕੱਲਾ ਇਹ ਨਹੀਂ ਕਿਸਾਨਾਂ ਦਾ ਨੁਕਸਾਨ ਹੁੰਦਾ ਹੈ, ਦੁਕਾਨਦਾਰ ਦਾ ਵੀ ਨੁਕਸਾਨ ਹੁੰਦਾ ਹੈ, ਹਰ ਬੰਦੇ ਦਾ ਨੁਕਸਾਨ ਹੁੰਦਾ। ਸੜਕਾਂ ਟੁੱਟ ਜਾਂਦੀਆਂ ਨੇ, ਆਵਾਜਾਈ ਠੱਪ ਹੋ ਜਾਂਦੀ ਹੈ, ਕਿਸਾਨ ਦੀ ਜਿਹੜੀ ਖਰਚ ਕਰਨ ਦੀ ਹੈ ਉਹ ਘਟ ਜਾਂਦੀ ਹੈ, ਦੁਕਾਨ ਤੇ ਨਹੀਂ ਜਾਂਦੇ, ਉਹ ਸਮਾਨ ਨਹੀਂ ਖਰੀਦਦੇ। ਸੋ ਹਰ ਬੰਦੇ ਦਾ ਨੁਕਸਾਨ ਹੁੰਦਾ ਹੈ। ਸੋ ਆਪਾਂ ਨੂੰ ਸਾਰਿਆਂ ਨੂੰ ਸਾਰੇ ਇਕੱਠੇ ਹੋ ਕੇ ਜਦੋਂ ਹੜ੍ਹਾਂ ਤੋਂ ਬਾਅਦ ਦੇ ਵਿੱਚ ਬੈਠ ਕੇ ਪਲਾਨ ਕਰਨਾ ਚਾਹੀਦਾ ਹੈ। ਜਿਵੇਂ ਪ੍ਰਿੰਸੀਪਲ ਸਾਹਿਬ ਨੇ, ਇਹ ਸਾਰੇ ਜਿੰਨੇ ਸਿਆਣੇ ਬੰਦੇ ਨੇ, ਇਹਨਾਂ ਦੀ ਸਲਾਹ ਲੈਣ, ਇਹ ਜਿੰਨੇ ਪੜ੍ਹੇ ਲਿਖੇ ਨੇ, ਕੀ ਹੋ ਸਕਦਾ ਹੈ, ਸਾਰਿਆਂ ਦੀ ਰਾਏ ਦੇ ਵਿੱਚੋਂ ਕੁਝ ਨਾ ਕੁਝ ਨਿਕਲਦਾ ਹੈ। ਜੇ ਸਾਰੀਆਂ ਪਾਰਟੀਆਂ, ਜੇ ਆਪਾਂ ਸਾਰੇ ਪਾਰਟੀ ਦੀ ਮੀਟਿੰਗ ਗੱਲ ਕਰਦੇ ਹਾਂ, ਇਹ ਸਰਕਾਰਾਂ ਸਮਝਣ ਵੀ ਸਾਰਾ ਕੁਝ ਸਾਡੇ ਕੋਲ ਹੀ ਹੈ। ਸਰਕਾਰਾਂ ਇੰਨੀਆਂ ਸਿਆਣੀਆਂ ਨਹੀਂ ਹਨ ਕਿ ਉਹ ਸਾਰਾ ਕੁਝ ਸਾਂਭ ਲੈਣਗੇ। ਜੇ ਆਲ ਪਾਰਟੀ ਮੀਟਿੰਗ ਬੁਲਾਉਣਗੇ ਉਹ, ਤਾਂ ਸਾਰੇ ਸਲਾਹ ਦੇਣਗੇ, ਕਾਮਨ ਸਲਾਹ ਦੇਣਗੇ, ਨੁਕਤਾਚੀਨੀ ਨਹੀਂ ਕਰਨਗੇ। ਨਹੀਂ ਤਾਂ ਕੋਈ ਸਰਕਾਰ ਕੰਮ ਕਰੇ, ਆਪਾਂ ਨੁਕਤਾਚੀਨੀ ਕਰਦੇ ਹਾਂ। ਜੇ ਉਹਨਾਂ ਨੂੰ ਵਿੱਚ ਬੁਲਾ ਲੈਣ, ਜਿਹੜਾ ਕਾਮਨ ਕਾਜ ਹੈ, ਸਾਰਿਆਂ ਦੇ ਭਲੇ ਦਾ ਕਾਜ ਹੈ, ਤਾਂ ਉਹਦੇ ਲਈ ਚੰਗਾ ਕੋਈ ਨਾ ਕੋਈ ਹੱਲ ਨਿਕਲ ਜਾਂਦਾ। ਜੋ ਹੱਲ ਇਹ ਲੋਕ ਕੱਢ ਸਕਦੇ ਨੇ, ਉਹ ਸ਼ਾਇਦ ਸਰਕਾਰ ਨਹੀਂ ਕੱਢ ਸਕਦੀ, ਇੰਜੀਨੀਅਰ ਨਹੀਂ ਕੱਢ ਸਕਦੇ। ਜਿੰਨਾ ਇਹਨਾਂ ਨੂੰ ਪ੍ਰੈਕਟੀਕਲ ਚ ਵਿੱਚ ਪਤਾ ਹੈ, ਉਹ ਮੇਰਾ ਖਿਆਲ ਹੈ ਕੋਈ ਵੀ ਨਹੀਂ ਕਰ ਸਕਦਾ। ਸੋ ਆਪਾਂ ਸਾਰਿਆਂ ਨੂੰ ਰਲ ਕੇ ਕੰਮ ਕਰਨੇ ਚਾਹੀਦੇ, ਜਿਹਦੇ ਨਾਲ ਤਬਾਹੀ ਹੁੰਦੀ ਹੈ, ਨੁਕਸਾਨ ਹੁੰਦਾ ਲੋਕਾਂ ਦਾ। ਆਪਾਂ ਇਕੱਠੇ ਹੋਈਏ ਸਾਰੇ, ਇਹ ਤੋਂ ਬਾਅਦ ਦੇ ਵਿੱਚ ਬੈਠ ਕੇ ਪਲਾਨ ਕਰੀਏ। ਦੇਖੋ, ਜਦੋਂ ਹੜ੍ਹ ਆ ਜਾਂਦੇ ਨੇ, ਫਿਰ ਤਾਂ ਇੱਕੋ ਗੱਲ ਹੁੰਦੀ ਹੈ ਵੀ ਬੰਨ੍ਹ ਮਾਰ ਦਿਓ, ਇੱਥੇ ਵੀ ਰੋਕ ਲਓ, ਇੱਥੇ ਵੀ ਰੋਕ ਲਓ।
ਰੱਖੜਾ ਸਾਹਿਬ, ਬਾਦਲ ਸਾਹਿਬ ਜਿਹੜੇ ਤੇਲ ਕੇ ਪੈਸੇ ਨਗਦ ਰਾਸ਼ੀਆਂ ਦੇ ਰਹੇ ਹੈ, ਇਸ ਤੇ ਤੁਹਾਡਾ ਕੀ ਕਹਿਣਾ ਵੀ ਲੋਕ ਮਦਦ ਕਰ ਰਹੇ ਹੈ? ਕੋਈ ਕੋਈ ਤੁਹਾਡੇ ਲੀਡਰਾਂ ਦੇ ਬਿਆਨ ਆ ਰਹੇ ਹੈ ਵੀ ਪੈਸੇ ਐਸਜੀਪੀਸੀ ਕੇ ਦਿਏ ਜਾ ਰਹੇ ਹੈ।
ਦੇਖੋ, ਮੈਂ ਤਾਂ ਇੱਕੋ ਗੱਲ ਦੇ ਦੇਖੋ, ਮੈਂ ਤਾਂ ਇੱਕ ਗੱਲ ਦੇ ਹੱਕ 'ਚ ਹਾਂ ਵੀ ਹਰ ਬੰਦੇ ਨੂੰ ਮਦਦ ਕਰਨੀ ਚਾਹੀਦੀ ਹੈ। ਇੱਥੇ ਕਿੰਤੂ ਪਰੰਤੂ ਕੋਈ ਨਹੀਂ ਹੈ। ਜੇ ਐਸਜੀਪੀਸੀ ਦੇ ਰਹੇ ਨੇ ਤਾਂ ਐਸਜੀਪੀਸੀ ਨੂੰ ਦੇਣੇ ਚਾਹੀਦੇ ਨੇ ਉਹ। ਆਪ ਕਿਉਂ, ਅਸੀਂ ਕਿਉਂ ਉਹਦਾ ਕ੍ਰੈਡਿਟ ਲਈਏ? ਤੇ ਇਹ ਐਸਜੀਪੀਸੀ ਵੀ ਕੰਮ ਕਰੇ। ਐਸਜੀਪੀਸੀ ਬਹੁਤ ਵੱਡਾ ਅਦਾਰਾ ਸਾਡਾ ਤੇ ਲੋਕਾਂ ਦੀ ਮਦਦ ਦੇ ਲਈ ਹਰ ਜਗ੍ਹਾ ਤੇ ਕਰਦਾ ਹੈ, ਚਾਹੇ ਬਾਹਰ ਹੋਵੇ, ਇੱਥੇ ਹੋਵੇ, ਹਰ ਜਗ੍ਹਾ ਤੇ ਮਦਦ ਕਰਦਾ ਹੈ। ਅੱਜ ਵੀ ਉਹਨਾਂ ਦੀ ਡਿਊਟੀ ਬਣਦੀ ਹੈ ਕਿ ਜਦੋਂ ਆਪਾਂ ਕੋਈ ਪੈਸੇ ਨੂੰ, ਚਾਹੇ ਸਰਕਾਰ ਹੈ ਚਾਹੇ ਮਿਸਯੂਜ਼ ਕਰਦੇ ਆ, ਇਹਨੂੰ ਮਿਸਯੂਜ਼ ਕਹਾਂਗੇ ਕਰਨ ਨੂੰ, ਉੱਥੇ ਫਿਰ ਕਿਤੇ ਨਾ ਕਿਤੇ ਕੁਤਾਹੀ ਹੁੰਦੀ ਹੈ। ਜਿਵੇਂ ਕੱਲ੍ਹ ਦੀ ਗੱਲ ਕਰਦੇ ਹਾਂ ਕਿ ਉਹ ਰਸੀਦ ਗੁਰਦੁਆਰਾ ਸਾਹਿਬ ਦੀ ਸੀ ਤੇ ਦੇ ਕੇ ਉਹਨਾਂ ਦਾ ਹਲਕਾ ਇੰਚਾਰਜ ਆ ਗਿਆ, ਤੇ ਉੱਥੇ ਜੇ ਕੋਈ ਨਾ ਕੋਈ ਮੈਂਬਰ ਵੀ ਆ ਜਾਂਦਾ ਤਾਂ ਵੀ ਕੀ ਗਲਤੀ ਸੀ? ਆਪਾਂ ਆਪਣੇ ਕ੍ਰੈਡਿਟ ਲੈਣ ਪਿੱਛੇ ਵੱਡੇ ਵੱਡੇ ਕੰਮ ਕਰਦੇ ਹਾਂ, ਵੱਡੇ ਵੱਡੇ, ਉਹ ਤੋਂ ਇੱਧਰੋਂ ਲੈ ਲਓ, ਇੱਧਰੋਂ ਲੈ ਲਓ। ਤੇ ਆਪਣੀ ਡਿਊਟੀ ਇਹ ਬਣਦੀ ਹੈ ਕਿ ਆਪਾਂ ਲੋਕਾਂ ਦੇ ਭਲੇ ਦੀ ਗੱਲ ਕਰੀਏ। ਜੇ ਲੋਕਾਂ ਦੀ ਭਲੇ ਦੀ ਗੱਲ ਕਰੋਗੇ ਤਾਂ ਲੋਕ ਤੁਹਾਡੇ ਨਾਲ ਆਪਣੇ ਆਪ ਜੁੜ ਜਾਣਗੇ। ਇਹ ਮੈਂ ਵਹਿਮ ਹੀ ਹੈ ਕਿ ਵੀ ਅਸੀਂ ਕਿਤੋਂ ਪੈਸੇ ਇਕੱਠੇ ਕਰਕੇ, ਹੋਰ ਇਕੱਠੇ ਕਰਕੇ ਇੱਥੇ ਦੇ ਦਾਂਗੇ, ਸਾਨੂੰ ਕ੍ਰੈਡਿਟ ਮਿਲ ਜੂਗਾ। ਲੋਕ ਸਾਡੇ ਨਾਲ ਵੱਧ ਸਿਆਣੇ ਨੇ, ਵੱਧ ਜਾਣਦੇ ਨੇ, ਹਰ ਚੀਜ਼ ਦਾ ਪਤਾ ਉਹਨਾਂ ਨੂੰ ਕਿ ਕਿਹੜਾ ਬੰਦਾ ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ। ਇਹ ਲੋਕਾਂ ਤੋਂ ਕੋਈ ਭੁੱਲੀ ਗੱਲ ਨਹੀਂ ਹੈ। ਜੇ ਜੋ ਇਹ ਹੋ ਰਿਹਾ ਹੈ, ਜੇ ਐਡੀ ਗੱਲ ਹੁੰਦੀ ਫਿਰ ਅਸੀਂ ਇਲੈਕਸ਼ਨ ਕਿਉਂ ਹਾਰਦੇ? ਜੋ ਹਾਲਾਤ ਇਦਾਂ ਦੇ ਪੈਦਾ ਹੋਏ ਕਿਉਂ ਹੁੰਦੇ? ਫਿਰ ਹਾਲਾਤ ਪੈਦਾ ਨਹੀਂ ਸੀ ਹੋਣੇ। ਹਾਲਾਤ ਤਾਂ ਹੀ ਪੈਦਾ ਹੋਏ ਕਿ ਅਸੀਂ ਆਪਣੇ ਆਪ ਨੂੰ ਬਹੁਤ ਚਲਾਕ ਸਮਝਦੇ ਰਹੇ, ਬਹੁਤ ਚੁਸਤ ਸਮਝਦੇ ਰਹੇ ਕਿ ਜੋ ਅਸੀਂ ਕਰ ਰਹੇ ਹਾਂ ਉਹ ਠੀਕ ਕਰ ਰਹੇ ਹਾਂ, ਪਰ ਉਹਦਾ ਨੁਕਸਾਨ ਹੁੰਦਾ ਹੈ।
ਠੀਕ ਹੈ ਸਰ, thank you sir, thank you.
ਅਜੀਤ ਸਿੰਘ।